ਅੱਛਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਛਾ ਜੀ, ਇਹ ਨਾ ਸਾਡੇ 1400 ਔਰਗੈਨਿਕ ਦੇ ਵਿੱਚ 1482 ਕਣਕ ਹੈ ਜੀ। ਤੇ ਐਕਚੁਅਲੀ ਇਹਦੇ ਵਿੱਚ ਹਜੇ ਕੋਰ ਹੀ ਖੜੀ ਹੈ ਜੀ ਤੇ 57 ਦਿਨ ਹੋ ਗਏ ਜੀ ਅੱਜ ਇਹਨੂੰ, 57 ਡੇ। ਤੇ ਜਿਵੇਂ ਤੁਹਾਨੂੰ ਮੈਂ ਦਿਖਾਵਾਂ, ਇਹ ਤੁਹਾਨੂੰ ਕਿਸੇ ਤਰ੍ਹਾਂ ਦੀ ਡਿਫੀਸ਼ੀਐਂਸੀ ਇਹ 'ਚ ਨਜ਼ਰ ਨਹੀਂ ਆ ਰਹੀ ਹੋਣੀ, ਔਰਗੈਨਿਕ ਤਰੀਕੇ ਨਾਲ ਇਹ ਖੜੀ ਹੈ। ਤੇ ਜੇ ਮੈਂ ਤੁਹਾਨੂੰ ਪੱਟ ਕੇ ਦਿਖਾਵਾਂ ਇਹਦੀ ਜੜ੍ਹ, ਤਾਂ ਆਪਾਂ ਪੱਟਦੇ ਹਾਂ ਜੀ। ਆਹ ਦੇਖੋ ਜੀ, ਇਹਦੀ ਜੜ੍ਹ ਨੇ ਕਿੰਨੀ ਵਧੀਆ ਗਰੋਥ ਲਈ ਹੈ ਤੇ ਤੁਸੀਂ ਦੇਖ ਪਾ ਰਹੇ ਹੋਵੋਗੇ। ਤੇ ਹਜੇ ਤੱਕ ਕੋਰ ਹੀ ਹੈ ਜੀ ਇਹ, 57 ਦਿਨ ਹੋ ਗਏ। ਤੇ ਜੇ ਆਪਾਂ ਇਹਨੂੰ ਨਾਪੀਏ ਇਹਨੂੰ, ਆਹ ਦੇਖੋ, ਇਹ ਇੱਕ ਗਿੱਠ ਪਿੱਛੇ ਕਰ ਲੈਂਦੇ ਹਾਂ ਇਸ ਜਗ੍ਹਾ ਤੇ। ਆਹ ਦੇਖੋ ਜੀ, ਇੱਕ ਗਿੱਠ ਜੀ ਇੱਥੇ ਹੋ ਜਾਂਦੀ ਹੈ, ਇੱਥੇ ਬਣ ਜਾਂਦੀ ਹੈ, ਇਹ ਲਗਭਗ ਦੋ ਗਿੱਠ ਤੋਂ ਵੀ ਉੱਪਰ ਜਾ ਰਹੀ ਹੈ ਜੀ। 8 ਦੂਣੀ 16 ਇੰਚ, 16 ਤੋਂ 2, ਯਾਨੀ 1.5 ਫੁੱਟ ਇਹਦੀ ਹਾਈਟ ਕਰ ਚੁੱਕੀ ਹੈ। ਤੁਸੀਂ ਦੇਖੋ ਤਾਂ ਲਗਭਗ 1.5 ਫੁੱਟ ਇਹਦੀ ਹਾਈਟ ਹੋ ਚੁੱਕੀ ਹੈ। ਮੈਂ ਤੁਹਾਨੂੰ ਦਿਖਾਵਾਂ, ਆਪਾਂ ਥੱਲੇ ਵੀ ਖੜੀ ਕਰਕੇ ਦੇਖੀ ਆ, ਦੇਖੋ ਫੁੱਟ ਦੇ ਨਾਲ, ਤੇ ਲਗਭਗ 1.5 ਫੁੱਟ ਦੀ ਹਾਈਟ ਵੀ ਹੋ ਚੁੱਕੀ ਹੈ। ਟਿਲਰਿੰਗ ਦੀ ਗੱਲ ਕਰੀਏ ਤਾਂ ਇਹ ਜੇ ਆਪਾਂ ਇਹਨੂੰ ਸਿੰਗਲ ਲਈਏ, ਵਿੱਚ ਇਹਦੇ ਪਲਾਂਟ ਆ, ਪਲਾਂਟ ਹੈ ਇੱਕ, ਇੱਕ ਨੋਡ ਹੈ, ਇੱਕ ਨੋਡ ਹੈ, ਦੋ ਨੋਡ ਹੈ, ਤਿੰਨ ਨੋਡ ਹੈ, ਚਾਰ ਨੋਡ ਹੈ, ਪੰਜ, ਪੰਜ ਯਾਨੀ ਨੋਡ ਕੱਢ ਲਏ ਜੀ, ਯਾਨੀ ਪੰਜ ਟਿੱਲਰ ਕੱਢ ਲਏ, 1, 2, 3, 4, 5। ਤੇ ਹਾਈਟ ਜਿਵੇਂ ਤੁਹਾਨੂੰ ਦੱਸ ਦਿੱਤਾ, ਲਗਭਗ 1.5 ਫੁੱਟ ਦੀ ਇਹਦੀ ਹਾਈਟ ਹੈ ਤੇ ਔਰਗੈਨਿਕ ਦੇ ਵਿੱਚ ਹੈ ਬਿਲਕੁਲ, ਯਾਨੀ ਹਜੇ ਤੱਕ ਅਸੀਂ ਇਹਨੂੰ ਪਾਣੀ ਨਹੀਂ ਲਗਾਇਆ। ਹੁਣ ਅਸੀਂ ਇਹਨੂੰ ਪਾਣੀ ਲਗਾਵਾਂਗੇ ਇਸ ਵਾਰ। ਤੇ ਇੱਕ ਇਹ ਸਾਡਾ ਤਿੰਨ, ਅਸੀਂ ਔਰਗੈਨਿਕ ਦੇ ਵਿੱਚ ਹੋਰ ਵੀ ਸਾਡੀ ਕਰੋਪ ਹੈਗੀ ਹੈ ਕਣਕ, ਅਸੀਂ ਨੂੰ ਇੱਕ ਕਣਕ ਨੂੰ ਅਸੀਂ 27 ਦਿਨ 'ਤੇ ਪਾਣੀ ਲਾਇਆ, ਇੱਕ ਨੂੰ 42 ਦਿਨ 'ਤੇ, ਤੇ ਇਸ ਕਣਕ ਨੂੰ ਜੀ ਅਸੀਂ ਇਹ ਵੀ ਐਕਸਪੈਰੀਮੈਂਟ ਹੀ ਕਰਕੇ ਦੇਖ ਰਹੇ ਸੀ, ਇਹਨੂੰ ਹੋ ਗਈ 57 ਦਿਨ, 57 ਡੇ, ਤੇ 57 ਦਿਨ 'ਤੇ ਅਸੀਂ ਪਹਿਲਾ ਪਾਣੀ ਨੂੰ ਲਗਾਵਾਂਗੇ। ਤੇ ਕਰੰਡੀ ਅਸੀਂ ਇੱਕ ਵਾਰੀ ਮਾਰ ਚੁੱਕੇ ਹਾਂ, ਤੁਸੀਂ ਦੇਖ ਹੀ ਰਹੋਗੇ ਹੋ ਗਿਆ ਆਹ ਸੁੱਕੀ ਮਿੱਟੀ। ਤੇ ਜੇ ਥੱਲੇ ਆਪਾਂ ਦੇਖੀਏ ਗਿੱਲ ਕੱਢ ਕੇ, ਤੇ ਹਜੇ ਵੀ ਮੋਇਸਚਰ ਇਹ ਤੁਸੀਂ ਦੇਖ ਪਾ ਰਹੇ ਹੋ। ਆਹ ਦੇਖੋ ਕਿੰਨਾ ਹੱਥ ਨਾਲ ਹੀ ਮੈਂ ਪੱਟ ਰਿਹਾ, ਦੇਖੋ, ਦੇਖੋ ਜੀ, ਇਹ ਇੱਥੋਂ ਤੱਕ ਮੈਂ ਇਹਨੂੰ ਲੈ ਗਿਆ ਮੋਇਸਚਰ ਨੂੰ, ਤੇ ਲਗਭਗ 8 ਇੰਚ, 7 ਤੋਂ 8 ਇੰਚ ਇਹਦੀ ਗਹਿਰਾਈ ਇੱਥੋਂ ਜੇ ਆਪਾਂ ਨਾਪੀਏ ਥੱਲੇ ਚਲ ਗਈ ਹੈ। ਤੇ ਯਾਨੀ ਕਿ 8 ਇੰਚ ਜਿਹੜਾ ਇਹਦੇ ਵਿੱਚ ਆ ਦੇਖੋ ਹਜੇ ਵੀ ਵੈਸੇ ਤਾਂ ਲੱਡੂ, ਹਲਕਾ ਜਿਹਾ ਲੱਡੂ ਵਿੱਚ ਬਣ ਰਿਹਾ, ਜਿਵੇਂ ਆਪਾਂ ਕਹਿੰਦੇ ਹੁੰਦੇ ਹਾਂ ਵੀ ਜੇ ਹਲਕਾ ਲੱਡੂ ਪਾਣੀ ਲਾਉਣਾ। ਚਲੋ ਹੁਣ 57 ਡੇ ਹੋ ਗਏ ਸਾਡੇ, ਵੈਸੇ ਵੀ ਅਸੀਂ ਗੰਗਾ ਨਗਰ ਰਾਜਸਥਾਨ ਤੋਂ ਬਿਲੋਂਗ ਕਰਦੇ ਹਾਂ ਜਿਵੇਂ ਜੀ, ਤੇ ਸਾਨੂੰ ਪਾਣੀ ਤਾਂ ਸਾਡਾ ਨਹਿਰੀ ਸਿਸਟਮ ਹੈ, ਤੇ ਜੇ ਹੁਣ ਵੀ ਨਾ ਲਾਵਾਂਗੇ ਤੇ ਇਹ ਫਿਰ 71 ਦਿਨ ਹੋ ਜਾਣਗੇ, 15 ਦਿਨਾਂ ਬਾਅਦ ਵਾਰੀ ਆਉਂਦੀ ਸਾਡੀ, ਹੁਣ ਸਾਨੂੰ ਲਗਾਉਣਾ ਹੀ ਪਏਗਾ ਪਾਣੀ ਇਹਨੂੰ। ਬਟ ਜੇ ਤੁਹਾਨੂੰ ਦੁਬਾਰਾ ਤੋਂ ਫਿਰ ਸ਼ੋਅ ਕਰਦਾ, ਕਿਸੇ ਤਰ੍ਹਾਂ ਦੀ ਡਿਫੀਸ਼ੀਐਂਸੀ ਨਹੀਂ ਹੈ ਜੀ ਇਹ 'ਚ, ਤੁਸੀਂ ਦੇਖ ਪਾ ਰਹੇ ਹੋ। ਤੇ 57 ਦਿਨ ਦੀ ਇਹ ਕਣਕ ਖੜ੍ਹੀ ਹੈ ਜੀ। ਤੇ ਹੁਣ ਜਿਵੇਂ ਆਹ ਤੁਸੀਂ ਦੇਖ ਪਾ ਰਹੇ ਹੋ, ਅੱਜ ਪਹਿਲਾ ਪਾਣੀ ਅੱਜ ਇਹਨੂੰ ਕੋਰ ਭੇਂ ਰਹੇ ਹਾਂ ਜੀ ਇਹਦੀ, ਅੱਜ ਆ ਪਹਿਲਾ ਪਾਣੀ ਲੱਗ ਰਿਹਾ ਇਹਨੂੰ। ਤੇ ਇੱਕ ਛੋਟੀ ਜਿਹੀ ਇਨਫੋਰਮੇਸ਼ਨ ਸੀ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਨੀ ਸੀ। ਬਾਕੀ ਦੂਸਰੇ ਵੀ ਜਿਹੜੇ ਤਿੰਨ ਤੁਹਾਨੂੰ ਦੱਸਿਆ, ਇੱਕ 27 ਦਿਨ 'ਤੇ ਪਾਣੀ ਲੱਗਿਆ ਜੀ, ਇੱਕ 42 ਦਿਨ 'ਤੇ ਤੇ ਇੱਕ ਆਹ ਨੂੰ 57 ਦਿਨ 'ਤੇ। ਇਹਦਾ ਡਿਫਰੈਂਸ ਵੀ ਦਿਖਾਵਾਂਗੇ ਵੀ ਕਿਸ ਦੀ ਗਰੋਥ ਕਿਸ ਤਰ੍ਹਾਂ ਦੀ ਹੈ, ਜੜ੍ਹਾਂ ਦੀ ਗਰੋਥ ਕਿਸ ਤਰ੍ਹਾਂ ਦੀ ਹੈ ਤਿੰਨਾਂ ਦੀ। Thank you ਜੀ, ਧੰਨਵਾਦ।